ਰਾਜੇ ਦੇ ਸ਼ਹਿਰ ਦੇ ਨੇੜੇ ਥੋੜ੍ਹੀ ਵਾਟ ਤੇ ਜੰਗਲ ਸੀ ਬਹੁਤ ਵੱਡਾ।
ਅੱਛਾ ਜੀ।
ਜੰਗਲ ਦੇ ਵਿੱਚ ਇੱਕ ਸਾਧ ਦੀ ਕੁਟੀਆ ਸੀ, ਬਹੁਤ ਡਬਲ ਬਣਾਈ ਵੀ। ਚੇਲੇ ਵਾਲੇ ਬਹੁਤ ਸੀ, ਸਰੋਵਰ ਵੀ ਬਣਿਆ ਹੋਇਆ ਸੀ। ਤੇ ਬਾਗ ਵੀ ਲਾਇਆ ਸੀ, ਮਾਲੀ ਰੱਖੇ ਸੀ ਸਾਧ ਦੇ। ਸਾਧ ਬਹੁਤ ਕਰਾਮਾਤੀ ਸੀ। ਅੱਛਾ। ਬੜੀ ਕਰਾਮਾਤ ਵਾਲਾ ਸੀ। ਉਹਦੇ ਕੋਲ ਸਾਧ ਦੇ ਇੱਕ ਕੁੱਤੀ ਰੱਖੀ ਵੀ ਸੀ। ਜਦੋਂ ਉਹਨੂੰ ਚੇਲੇ ਸੀ ਜਿਹੜੇ ਨੁਹਾ ਕੇ ਬਾਬੇ ਨੂੰ ਨੁਹਾਇਆ ਕਰਨ ਤੇ ਥਾਂ ਗਿੱਲਾ ਹੋ ਜਾਇਆ ਕਰੇ ਤੇ ਬਾਬਾ ਤਾਂ ਉੱਠ ਜਾਇਆ ਕਰੇ, ਆਪ ਆਸੇ ਪਾਸੇ ਹੋਇਆ ਕਰਨ ਤੇ ਕੁੱਤੀ ਉੱਥੇ ਟੋਆ ਕੱਢ ਦਿਆ ਕਰੇ।
ਅੱਛਾ ਜੀ।
ਉਹ ਕੁੱਤੀ ਟੋਆ ਕੱਢ ਦਿਆ ਕਰੇ ਤੇ ਉਹ ਨਿੱਤ ਵਿਚਾਰੇ ਫੇਰ ਭਰਿਆ ਕਰਨ। ਭਰ ਕੇ ਬਾਬੇ ਨੂੰ ਨੁਹਾਇਆ ਕਰਨ, ਕੁੱਤੀ ਫੇਰ ਟੋਆ ਕੱਢ ਦਿਆ ਕਰੇ। ਉਹ ਨਾ ਡਰਦੇ ਦੱਸਣ। ਸਾਧ ਬਾਹਲਾ ਕਰਾਮਾਤੀ ਸੀ ਵੀ ਦੱਸਤਾ ਉਹਦੇ ਮੂੰਹੋਂ ਪਤਾ ਨਹੀਂ ਕੀ ਨਿਕਲੂ। ਅਖੀਰੀ ਫਿਰ ਜੋ ਨਾ ਹੀ ਹਟੀ ਨਾ ਉਹ ਪੱਟਣੋਂ, ਟੋਆ ਰੋਜ਼ ਪੱਟ ਦੇਣਾ, ਰੋਜ਼ ਬੰਦ ਕਰਨਾ। ਉਹ ਫਿਰ ਇਕੱਠੇ ਹੋ ਕੇ ਤੇ ਸਾਧ ਕੋਲੇ ਗਏ। ਜਾ ਕੇ ਚੇਲੇ ਸੀ ਉਹਦੇ, ਹੱਥ ਬੰਨ੍ਹ ਕੇ ਕਹਿੰਦੇ ਵੀ ਮਹਾਰਾਜ, ਇੱਕ ਸਾਡੀ ਬੇਨਤੀ ਆ, ਸੁਣੋਗੇ? ਔਰ ਦੱਸੋ ਭਾਈ, ਕੀ ਗੱਲ ਆ? ਉਹ ਜੀ ਕੁੱਤੀ ਆ ਆਪਣੀ, ਉਹ ਸਾਨੂੰ ਬਹੁਤ ਦੁੱਖ ਦਿੰਦੀ ਆ। ਕੀ ਗੱਲ? ਆਂਹਦੇ ਜਦੋਂ ਤੇਰਾ ਇਸ਼ਨਾਨ ਕਰਾ ਕੇ ਤੂੰ ਤਾਂ ਇੱਧਰ ਉੱਠ ਆਉਣਾ, ਆ ਕੇ ਪਾਠ ਭਜਨ ਤੇ ਬਹਿ ਜਾਣਾ। ਅਸੀਂ ਹੋਰ ਕੰਮਾਂ ਤੇ ਲੱਗ ਜਾਣੇ ਆ ਤੇ ਉਹ ਉੱਥੇ ਟੋਆ ਪੱਟ ਦਿੰਦੀ ਆ। ਅਸੀਂ ਨਿੱਤ ਫੇਰ ਉਹਨੂੰ ਬੰਦ ਕਰਦੇ ਆਂ। ਜਦੋਂ ਤੈਨੂੰ ਨੁਹਾਉਨੇ ਆਂ, ਤੂੰ ਇੱਧਰ ਭਜਨ ਤੇ ਆਉਣਾ, ਅਸੀਂ ਪਾਸੋਂ ਫੇਰ ਪੱਟਦਾ। ਤੇ ਅਸੀਂ ਬਹੁਤ ਦੁਖੀ ਕਰੇ ਉਹਨੇ। ਉਹ ਆਂਹਦਾ ਅੱਛਾ, ਉਹ ਬਾਹਰ ਨਿਕਲਿਆ। ਆਂਹਦਾ ਜਾ ਅਖਤਿਆਰੀਏ ਪਾਪਣੇ, ਬਣ ਜਾ ਬਾਂਦਰੀ।
ਅੱਛਾ ਜੀ।
ਸਾਧ ਕਰਾਮਾਤੀ ਸੀ, ਉਹ ਬਾਂਦਰੀ ਬਣ ਗਈ। ਉਹ ਬਾਂਦਰੀ ਬਣ ਗਈ, ਬਾਂਦਰੀ ਬਣੀ, ਉਦੋਂ ਬੜਾ ਦੁੱਖ ਦੇਣ ਲੱਗ ਗਈ।
ਅੱਛਾ ਜੀ।
ਬਾਗ 'ਚ ਜਾ ਵੜਿਆ ਕਰੇ, ਫਲ ਫਰੂਟ ਕੱਚੇ ਤੋੜੀ ਜਾਇਆ ਕਰੇ। ਫਿਰ ਉਹਨਾਂ ਦੇ ਲੀੜੇ ਚੱਕਿਆ ਕਰੇ, ਦਰਖਤਾਂ ਤੇ ਚੜ੍ਹ ਜਾਇਆ ਕਰੇ ਚੇਲਿਆਂ ਦੇ। ਉਹਦਾ ਜਿਹੜਾ ਮਾਲੀ ਸੀ, ਮਾਲੀ ਦੇ ਘਰ ਵਾਲੀ ਕੋਲ ਬੱਚਾ ਸੀ, ਪੇਕੀਂ ਗਈ ਵੀ ਸੀ।
ਅੱਛਾ ਜੀ।
ਉਹ ਮਾਲੀ ਲੈ ਕੇ ਆ ਗਿਆ ਤੇ ਉਹਨੇ ਐਂ, ਬਹੂ ਆ ਗਈ ਤੇ ਉਹਨੇ ਮੰਜੀ ਤੇ ਪਾ ਤੀ। ਉਹ ਮੁੰਡਾ ਚੱਕਿਆ ਕਰੇ, ਇੱਕ ਹੱਥ ਨਾਲ ਆ ਕੇ, ਡਿੱਗਣ ਨਹੀਂ ਦਿੰਦੀਆਂ ਇਹ। ਐਂ ਚੱਕ ਕੇ ਨਾ ਤੇ ਦਰਖਤਾਂ ਤੇ ਭੱਜੀ ਫਿਰਦੀ ਰਿਹਾ ਕਰੇ। ਜਦੋਂ ਖਿੱਲਾਂ ਪਾ ਦੇਣੀਆਂ, ਉਦੋਂ ਮੁੰਡਾ ਪਾ ਦੇਣਾ ਤੇ ਖਿੱਲਾਂ ਤੇ ਆ ਜਾਣਾ। ਸਾਡੇ ਇੱਥੇ ਮੇਰਾ ਬਾਪੂ ਦੱਸਦਾ ਸੀ, ਰਾਣੀ ਵਿੱਚੋਂ ਗੱਲ ਹੋਰ ਆ ਗਈ, ਤੇ ਤੈਨੂੰ ਬੀਹੀ ਵਿਖਾਵਾਂ ਨਾ, ਇੱਥੋਂ ਜਿਵੇਂ ਮੈਂ ਬੈਠਾ ਤੇ ਨਸੂੜੇ ਜਿਵੇਂ ਇੰਨੀ ਵਾਟ ਚੌੜੀ ਬੀਹੀ ਆ।
ਅੱਛਾ ਜੀ।
ਤੇ ਮੇਰਾ ਬਾਪੂ ਆਂਹਦਾ 47 ਪਹਿਲਾਂ ਦੀ ਗੱਲ ਆ, ਤੇ ਬਾਂਦਰ ਆ ਗਿਆ। ਖੌਣੀ ਕਿਹੜੇ ਮੁਸਲਮਾਨ ਦਾ ਮੁੰਡਾ ਚੱਕ ਕੇ ਤਾਂ ਉੱਧਰੋਂ ਤੇ ਇੱਧਰਲੇ ਪਾਸੇ ਆ ਗਿਆ।
ਬੀਹੀ ਕਰਮ।
20 ਕਰਮਾਂ ਵਾਂਗੂ।
ਹਾਂ, ਇੰਨੀ ਛਾਲ ਮਾਰਦੀ ਆ। ਅੱਛਾ। ਨਾਲ ਐ ਮੁੰਡੇ ਇੱਕ ਹੱਥ ਨਾਲ ਐ ਲਾਇਆ ਹੋਇਆ। ਉਹਨੇ ਬਈ ਡਰੇ, ਉਹ ਆਹਦੇ ਕੁਛ ਨਹੀਂ, ਆਹਦੇ ਖਿੱਲਾਂ ਲਿਜਾ ਕੇ ਪਾਤੀਆਂ। ਉਹ ਮੈਂ ਛਾਲ ਮਾਰ ਕੇ ਉੱਥੇ ਲਿਜਾ ਕੇ ਮੁੰਡਾ ਪਾਤਾ ਤੇ ਖਿੱਲਾਂ ਲੈ ਗਿਆ ਚੱਕ ਕੇ। ਉਹ ਭਾਈ ਖਿੱਲਾਂ ਪਾਇਆ ਕਰੇ, ਮੁੰਡਾ ਪਾ ਜਾਇਆ ਕਰੇ। ਉਹ ਵੀ ਡਰੇ ਵੀ ਜੇ ਕਿਤੇ ਛੁੱਟ ਗਿਆ ਹੱਥ ਮੁੰਡਾ ਮਾਰ ਦੇ, ਜੇ ਕਿਤੇ ਹੱਥ, ਡਰ ਹੁੰਦਾ ਈ ਆ ਯਾਰ, ਡਰ ਕਿਵੇਂ ਨਾ ਹੋ। ਤੇ ਡਰਦਾ ਉਹ ਨਾ ਦੱਸੇ, ਤੇ ਡਰਦੇ ਚੇਲੇ ਵੀ ਨਾ ਦੱਸਣ, ਚੇਲਿਆਂ ਨੇ ਵੀ ਪੱਗਾਂ ਪੁੱਗਾਂ ਲੈ ਜਾਇਆ ਕਰੇ ਚੱਕ ਕੇ। ਅਖੀਰੀ ਇੱਕ ਦਿਨ ਬਈ ਉਹ ਚੇਲਾ ਫਿਰ ਗਿਆ ਨਾ, ਆਪਣਾ ਮਾਲੀ ਗਿਆ। ਮਾਲੀ ਜਾ ਕੇ ਹੱਥ ਬੰਨ੍ਹ ਕੇ ਦੋਨੇ ਜੀ ਗਏ, ਆਹਦੇ ਬਾਬਾ ਜੀ ਵੀ ਇੱਕ ਸਾਡੀ ਬੇਨਤੀ। ਆਹਦਾ ਭਾਈ ਦੱਸੋ। ਆਹਦੇ ਵੀ ਜਿਹੜੀ ਆਪਣੀ ਬਾਂਦਰੀ ਆ, ਸਾਨੂੰ ਬਹੁਤ ਦੁੱਖ ਦਿੰਦੀ ਆ। ਨਾਲੇ ਤਾਂ ਆਹਦਾ ਬਾਗ ਦੇ ਵਿੱਚ ਸਾਰੇ ਫਲ ਫਰੂਟ ਕੱਚੇ ਕੁੱਚੇ ਤੋੜ ਤੋੜ ਸਿੱਟੀ ਜਾਂਦੀ ਆ, ਤੇ ਨਾਲੇ ਆਹਦਾ ਮੇਰਾ ਮੁੰਡਾ ਚੱਕ ਕੇ ਦਰਖਤਾਂ ਤੇ ਤੁਰੀ ਫਿਰਦੀ ਆ, ਫਿਰ ਖਿੱਲਾਂ ਪਾਉਣਾ ਫੇਰ ਦਿੰਦੀ ਆ। ਤੇ ਆਹ ਤੇਰੇ ਚੇਲਿਆਂ ਦੀਆਂ ਤਾਂ ਪੱਗਾਂ ਪੁੱਗਾਂ ਚੱਕ ਕੇ ਲੈ ਜਾਂਦੀ ਆ, ਦਰਖਤਾਂ ਤੇ ਟੰਗ ਦਿੰਦੀ ਆ। ਉਹ ਬਾਹਰ ਨਿਕਲਿਆ ਤੇ ਬਾਂਦਰੀ ਵੀ ਜਾ ਵੜੀ। ਆਹਦਾ ਜਾ ਅਖਤਿਆਰੀਏ ਪਾਪਣੇ, ਆਹਦਾ ਬਣ ਜਾ ਹਰਨੀ। ਉਹ ਹਰਨੀ ਬਣ ਗਈ। ਹਰਨੀ ਬਣ ਕੇ ਕਈ ਦਿਨ ਫਿਰਦੀ ਰਹੀ। ਹਰਨੀ ਨੇ ਉਦੋਂ ਦੁੱਖ ਦਿੱਤਾ। ਹਰਨੀ ਜਿਹੜੇ ਬੂਟੇ ਸੀ ਬਾਗ ਦੇ, ਉਹ ਮੁੱਛਿਆ ਕਰੇ, ਫਲ ਖਾਣ ਲੱਗ ਗਈ। ਫਿਰ ਜਿੱਥੇ ਥਾਂ ਨਾ ਦੇਖਿਆ ਕਰੇ, ਉੱਥੇ ਹੀ ਪਿਸ਼ਾਬ ਕਰ ਦਿਆ ਕਰੇ, ਮੀਂਗਣਾ ਕਰ ਦਿਆ ਕਰੇ। ਫਿਰ ਬੰਝ ਤੇ ਚੜ੍ਹ ਗਈ। ਰਾਇਆਂ ਰੂਆਂ ਕਰਦੇ ਤੇ ਡਰਨ ਸਾਧ ਤੋਂ ਫੇਰ ਜਾ ਵੜੇ ਸਾਧ ਕੋਲੇ। ਆਹਦੇ ਬਾਬਾ, ਸਾਡੀ ਅਰਜ਼ ਆ ਤਾਂ ਦੱਸੋ ਭਾਈ। ਆਹਦੇ ਵੀ ਜਿਹੜੀ ਹਰਨੀ ਆ ਆਪਣੀ ਤਾਂ ਬਾਹਲਾ ਦੁੱਖ ਦੇਣ ਲੱਗ ਗਈ, ਕੀ ਗੱਲ ਹੋ ਗਈ? ਆਹਦੇ ਬੂਟੇ ਜਾ ਕੇ ਦੇਖਦਾ, ਬੂਟੇ ਸਾਰੇ ਮੁੱਛ ਤੇ, ਕੋਈ ਫਲ ਫਰੂਟ ਨਹੀਂ ਛੱਡਦੀ, ਪੌੜ ਲਾ ਕੇ ਖੜ੍ਹੀ ਹੋ ਜਾਂਦੀ ਆ। ਤੇ ਫਿਰ ਕੋਈ ਥਾਂ ਨਹੀਂ ਦੇਖਣਾ, ਕਿਤੇ ਪਿਸ਼ਾਬ ਕਰਨੇ, ਕਿਤੇ ਮੀਂਗਣਾ ਕਰ ਦਿੰਦੀ ਆ। ਬਾਹਰ ਨਿਕਲਿਆ, ਬਾਹਰ ਨਿਕਲਿਆ, ਜਾ ਅਖਤਿਆਰੀਏ ਪਾਪਣੇ, ਆਹਦਾ ਬਣ ਜਾ ਬਾਨੋ ਪਰੀ। ਬਾਨੋ ਪਰੀ ਸੀ ਜਿਹੜੀ ਸ਼ਾਹ ਵਰਿਆਮ ਨੇ, ਜਿਹੜੀ ਸ਼ਾਹ ਵਰਿਆਮ ਦੀ, ਮੇਰਾ ਚਾਚਾ ਜੈ ਹਿੰਦ ਸੀ ਫੌਜ ਚ। ਉਹ ਦੱਸਦਾ ਹੁੰਦਾ ਸੀ, ਆਹਦਾ ਜਦੋਂ ਅੰਗਰੇਜ਼ਾਂ ਵੇਲੇ ਉੱਧਰ ਗਏ ਆ ਨਾ, ਉਹ ਹੈਗੀ ਜਰਮਨ ਚ, ਖਨੀ ਫਰਾਂਸ ਚ, ਤੇ ਆਹਦਾ ਜਿਹੜੀ ਸ਼ਾਹ ਵਰਿਆਮ ਵਾਲੀ ਖੱਡ ਆ, ਉਹ ਅਸੀਂ ਦੇਖੀ ਆ। ਅੱਛਾ। ਖੱਡ ਜਾਂਦੀ ਆ ਧਰਤੀ 'ਚ, ਤੇ ਉੱਥੇ ਆਹਦਾ ਵੜਦਾ ਨਹੀਂ ਕੋਈ। ਸ਼ਾਹ ਵਰਿਆਮ ਉਹ ਖੱਡ ਥਾਈਂ ਵੜ ਕੇ ਪਰੀ ਲੈ ਆਇਆ ਸੀ ਵੀ ਉੱਧਰੋਂ। ਤੇ ਉਹ ਤਾਂ ਪਰੀ ਬਣ ਗਈ, ਬਾਹਲੀ ਸੋਹਣੀ ਬਣ ਗਈ। ਤਾਂ ਤੇ ਕੰਮ ਕਰਿਆ ਕਰੇ ਯਾਰ, ਲੀੜੇ ਲੱਤੇ ਧੋਇਆ ਕਰੇ। ਫਿਰਦੇ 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 ਸਾਰੇ ਗੱਲ ਹੁੰਦੀ ਹੁੰਦੀ ਤੇ ਉਹ ਰਾਜੇ ਕੋਲੇ ਗੱਲ ਜਾ ਵੜੀ।
ਰਾਜੇ ਨੂੰ ਕਿਸੇ ਨੇ ਦੱਸਤਾ ਵੀ ਜਿਹੜੀ ਸਾਧ ਦੀ ਕੁੜੀ ਆ, ਆਹ ਗੱਲ ਦਾ ਕਿਸੇ ਨੂੰ ਪਤਾ ਹੀ ਨਾ ਵੀ ਉਹ ਬਾਂਦਰੀ ਤੋਂ ਬਣ ਗਈ। ਸਾਧ ਦੀ ਕੁੜੀ ਆ ਤੇ ਉਹ ਤਾਂ ਪਰੀ ਆ, ਬਾਹਲੀ ਸੋਹਣੀ ਆ। ਉਹ ਵਜ਼ੀਰ ਨੂੰ ਕਹਿੰਦਾ, ਯਾਰ ਚੱਲੀਏ ਦੇਖ ਕੇ ਆਈਏ ਆਪਾਂ। ਤੇ ਉਹ ਡਰੇ ਰਾਜਾ ਵੀ ਉਹਦਾ ਪਤਾ ਨਹੀਂ ਕੀ ਮੂੰਹੋਂ ਕੱਢ ਦੇ, ਪੂਰਾ ਹੋ ਜੂ। ਉਹ ਭਾਈ ਆਏ, ਆ ਕੇ ਤੇ ਬੱਘੀ ਜੋੜ ਲਿਆਏ, ਬੱਘੀ ਦੂਰ ਬੰਨ੍ਹਤੀ, ਬੰਨ੍ਹ ਕੇ ਦੂਰ ਤੇ ਤਾਜ ਵੀ ਉੱਥੇ ਲਾ ਕੇ, ਡਰਦਾ ਤਾਜ ਉੱਥੇ ਲਾ ਕੇ ਰੱਖ ਗਿਆ। ਤਾਜ ਲਾ ਕੇ ਮੱਥੇ ਨਹੀਂ ਹੋਇਆ। ਆਂਹਦਾ ਤਾਜ ਲਾ ਕੇ ਨਹੀਂ ਮੱਥੇ ਜਾਣਾ ਰਾਜੇ ਦੇ, ਫੇਰ ਇਹ ਗੱਲ ਦਾ ਹੰਕਾਰ ਹੋ ਜੂ। ਜੇ ਹੰਕਾਰ ਹੋ ਗਿਆ, ਉਹਨੂੰ ਬਚਨ ਕਰਦਾ ਪੂਰਾ ਹੋ ਜੂ। ਜੋ ਗਿਆ, ਜਾ ਕੇ ਤੇ ਮੱਥਾ ਟੇਕਿਆ, ਮੱਥਾ ਟੇਕ ਕੇ ਬਿੰਦ ਕੁ ਬਹਿ ਕੇ ਤੇ ਮੁੜ ਆਇਆ, ਕੁਛ ਨਹੀਂ ਬੋਲਿਆ। ਜੋ ਮੁੜ ਕੇ ਆਇਆ ਨਾ, ਮੁੜ ਮੁੜ ਐਂ ਪਿੱਛਾਂ ਝਾਕੀ ਜਾਵੇ। ਐਂ ਮੁੜ ਮੁੜ ਕੁੜੀ ਕੰਨੀ ਝਾਕੀ ਜਾਵੇ। ਸਾਧ ਦੀ ਵੀ ਨਿਗਾਹ ਵੀ ਕੁੜੀ ਕੰਨੀ ਝਾਕਦਾ। ਜਦੋਂ ਤਬੇਲੇ ਦੇ ਨੇੜੇ ਜਾ ਵੜੇ ਤੇ ਉਹ ਇੱਕ ਚੇਲੇ ਨੂੰ ਕਹਿੰਦਾ, ਜਾ ਭੱਜ ਕੇ ਰਾਜੇ ਨੂੰ ਲਿਆ ਸੱਦ ਕੇ। ਸਾਧ ਬੋਲਦਾ, ਮਹਾਰਾਜ, ਵੀ ਚੇਲੇ ਨੂੰ ਸੱਦ ਕੇ ਲਿਆ ਆਪਣੇ ਰਾਜੇ ਨੂੰ, ਰਾਜਾ ਤੁਰ ਚੱਲਿਆ। ਉਹਨਾਂ ਨੇ ਆ ਕੇ ਬੱਘੀ ਹੱਕੀ, ਘੋੜੇ ਹੱਕੇ ਤੇ ਡੱਕਰ ਤੇ ਆਵਾਜ਼ਾਂ ਮਾਰੀਆਂ, ਚੇਲੇ ਨੇ ਸੁਣਿਆ। ਦੂਏ ਦਿਨ ਫਿਰ ਉਹ ਚੇਲਾ ਸਾਧ ਨੇ ਭੇਜਿਆ, ਜਾ ਭਾਈ ਰਾਜੇ ਨੂੰ ਲਿਆ ਸੱਦ ਕੇ। ਤੇ ਉਹ ਚੇਲਾ ਆਇਆ ਤੇ ਕਚਹਿਰੀ ਲੱਗੀ ਵੀ ਤੇ ਚੇਲਾ ਕਚਹਿਰੀ 'ਚ ਗਿਆ, ਜਾ ਕੇ ਤੇ ਚੇਲੇ ਨੇ ਅਰਜ਼ ਕਰਤੀ। ਖੈਰ ਫੇਰ ਵੀ ਰਾਜਾ ਸੀ ਉਹ, ਹੱਥ ਬੰਨ੍ਹ ਕੇ ਜਾ ਕੇ ਅਰਜ਼ ਕੀਤੀ ਵੀ ਰਾਜਾ ਸਾਹਿਬ, ਇੱਕ ਬੇਨਤੀ ਆ। ਆਂਹਦਾ ਦੱਸੋ ਭਾਈ। ਆਂਹਦਾ ਵੀ ਬਾਬੇ ਨੇ ਸੱਦਿਆ, ਸਾਧ ਨੇ ਤੈਨੂੰ। ਉਹ ਸਾਧ ਦਾ ਨਾਂ ਲਿਆ ਤੇ ਰਾਜੇ ਦਾ ਤਾਂ ਪਿਸ਼ਾਬ ਵਿੱਚ ਨਿਕਲਣ ਵਾਲਾ ਹੋ ਗਿਆ। ਅੱਛਾ। ਵੀ ਭੈਣ ਦਾ ਆਪਾਂ ਮੁੜ ਮੁੜ ਝਾਕਦੇ ਸੀ ਪਿੱਛਾਂ, ਪਤਾ ਨਹੀਂ ਕੀ ਕਹੂਗਾ। ਪਤਾ ਸੀਗਾ ਵੀ ਇੰਨਾ ਕਰਾਮਾਤੀ ਆ ਉਹ। ਉਹ ਕਹਿੰਦਾ, ਵਜ਼ੀਰ ਨੂੰ ਕਹਿੰਦਾ, ਮੈਂ ਨਹੀਂ ਜਾਂਦਾ, ਤੂੰ ਜਾ। ਵਜ਼ੀਰ ਆਂਹਦਾ, ਚੱਲ ਮੈਂ ਜਾ ਵੜਦਾ, ਡਰੇ ਵਜ਼ੀਰ ਵੀ। ਚੱਲ ਵਜ਼ੀਰ ਨੇ ਭਾਈ ਜਿਉਂ ਜੋੜੀ ਬੱਘੀ ਤੇ ਵਜ਼ੀਰ ਜਾ ਵੜਿਆ, ਜਾ ਕੇ ਬੱਘੀ ਬਾਹਰ ਖੜਿਆ ਗਿਆ ਤੇ ਮੱਥਾ ਟੇਕ ਕੇ ਬਹਿ ਗਿਆ ਸੰਤਾਂ ਕੋਲੇ। ਉਹਦੇ ਭਾਈ ਰਾਜਾ, ਆਂਹਦੇ ਜੀ ਰਾਜਾ ਤਾਂ ਆਇਆ ਨਹੀਂ, ਮੈਨੂੰ ਭੇਜਤਾ। ਤਾਂ ਨਹੀਂ ਭਾਈ, ਤੇਰਾ ਕੰਮ ਨਹੀਂ ਹੈ, ਰਾਜੇ ਤੱਕਰ ਕੰਮ ਆ। ਆਂਹਦਾ ਬਾਬਾ ਫਿਰ ਰਾਜੇ ਨੂੰ ਮੈਂ ਸਵੇਰੇ ਭੇਜ ਦੂੰ। ਆਂਹਦਾ ਸਵੇਰੇ ਨਹੀਂ, ਅੱਜ ਹੀ ਭੇਜ। ਆਂਹਦਾ ਠੀਕ ਆ। ਸੱਤ ਵਚਨ ਕਹਿ ਕੇ ਮੱਥਾ ਟੇਕ ਕੇ ਤੇ ਜੋੜੀ ਬੱਘੀ ਕਚਹਿਰੀ ਚ ਆ ਗਿਆ। ਜਾ ਕੇ ਕਹਿੰਦਾ ਵੀ ਰਾਜਾ ਸਾਹਿਬ, ਤੁਸੀਂ ਚੱਲੋ, ਸੋਨੂੰ ਸੱਦਿਆ। ਰਾਜਾ ਡਰੇ, ਰਾਜਾ ਕਹਿੰਦਾ ਮੇਰੇ ਨਾਲ ਚੱਲ। ਰਾਜੇ ਨੂੰ ਆਹੀ ਸ਼ੱਕ ਬਈ ਆਹ ਮੁੜ ਮੁੜ ਝਾਕਿਆ ਉਹ ਕੁੜੀ ਕੰਨੀ, ਕਿਤੇ ਮੈਨੂੰ ਕੁਛ ਕਹੇ ਨਾ।
ਜਦੋਂ ਗਏ ਦੋਨੇ ਜਾਣੇ, ਬੱਘੀ ਗਏ, ਬੱਘੀ ਖੜ੍ਹਾਤੀ ਬਾਹਰ ਤੇ ਜਾ ਕੇ ਮੱਥਾ ਟੇਕ ਕੇ ਬਹਿ ਗਏ। ਡਰੇ ਬਹੁਤ ਰਾਜਾ। ਉਹ ਸਾਧ ਕਹਿੰਦਾ, ਭਾਈ, ਆਹ ਕੁੜੀ ਆ ਮੇਰੀ, ਇਹਦਾ ਡੋਲਾ ਦਿੱਤਾ ਤੈਨੂੰ, ਲੈ ਜਾ ਵਿਆਹ ਕੇ। ਤੇ ਪਰ ਗੱਲ ਇੰਨੀ ਇੱਕ ਤੈਨੂੰ ਮੈਂ ਦੱਸਦਾ, ਇਹ ਗੱਲ ਯਾਦ ਰੱਖੀਂ। ਮੈਂ ਕਿਹਾ, ਹਾਂ ਦੱਸੋ ਜੀ। ਆਂਹਦਾ ਵੀ ਮੈਂ ਦੇਣਾ ਕੁਛ ਨਹੀਂ, ਨਾ ਮੇਰੇ ਕੋਲ ਕੋਈ ਦੇਣ ਨੂੰ ਆ। ਤੇ ਮੇਰੀ ਕੁੜੀ ਨੂੰ ਤੰਗ ਨਾ ਕਰੀਂ। ਉਹ ਆਂਹਦਾ, ਮਹਾਰਾਜ ਦੇਖੋ, ਮੈਂ ਲੈ ਕੇ ਕੀ ਕਰਨਾ, ਮੇਰੇ ਕੋਲ ਕਿਹੜੀ ਚੀਜ਼ ਦਾ ਘਾਟ ਆ? ਰਾਜਾ ਮੈਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਉਹ ਆਂਹਦਾ, ਫਿਰ ਜੇ ਤਾਂ ਤੂੰ ਕਹੇਂ ਤਾਂ ਮੈਂ, ਰਾਜਾ ਕਹਿੰਦਾ ਵੀ ਮੈਂ ਇੱਥੇ ਲੈ ਆਉਣਾ ਫੇਰਿਆਂ ਦਾ ਸਮਾਨ, ਪੰਡਤ ਨੂੰ ਲੈ ਆਉਣਾ। ਜੇ ਤੂੰ ਕਹੇਂ ਤਾਂ ਮਹਿਲਾਂ 'ਚ ਫੇਰੇ ਕਰ ਦੇ। ਉਹ ਆਂਹਦਾ, ਤੂੰ ਇੱਥੇ ਹੀ ਲਿਆ। ਉਹ ਭਾਈ ਆਇਆ ਤੇ ਦੂਜੇ ਦਿਨ ਉਹਨੇ ਸਾਰਾ ਹੀ ਸਮਾਨ ਜਿਹਾ ਉਹਦਾ, ਬੇਦੀ ਜੁਗਾੜਦੇ ਹੁੰਦੇ ਆ, ਮੈਂ ਦੇਖਿਆ ਇੱਕ ਦੋ ਫੇਰੇ ਹੁੰਦੇ, ਸਮਾਨ ਜਿਹਾ ਲੈ ਗਿਆ, ਪੰਡਤ ਨੂੰ ਲੈ ਗਿਆ। ਪੰਡਤ ਨੇ ਜਾ ਕੇ ਜਿਵੇਂ ਆਪਣੀਆਂ ਚਾਰ ਲਾਵਾਂ, ਇਹੀ ਚਾਰ ਲਾਵਾਂ, ਇਹ ਇੱਕੋ ਹੀ ਚੀਜ਼ ਆ, ਉਹਦੀਆਂ ਵੀ ਚਾਰ ਲਾਵਾਂ ਹੀ ਆ। ਫੇਰੇ ਪੜ੍ਹਤੇ, ਫੇਰੇ ਪੜ੍ਹ ਕੇ ਤੇ ਰਾਜਾ ਵਿਆਹ ਲਿਆਇਆ। ਵਿਆਹ ਲਿਆਇਆ ਤੇ ਮਹਿਲ ਇਹਨਾਂ ਦੇ ਕਈ ਕਈ ਹੁੰਦੇ ਆ। ਵਿਆਹ ਲਿਆ ਤੇ ਉਹ ਜਿਹੜੀ ਪਹਿਲੀ ਰਾਣੀ ਸੀ, ਪਹਿਲੀ ਰਾਣੀ ਦੇ ਛੋਟਾ ਜਿਹਾ ਮੁੰਡਾ ਸੀ। ਤੇ ਪਹਿਲੀ ਰਾਣੀ ਤਾਂ ਫਿਰ ਲੀੜਿਆਂ ਤੋਂ ਬਾਹਰ ਹੋ ਗਈ, ਪੂਰੀ ਗਰਮ ਹੋਈ ਵੀ ਤੇ ਕਚਹਿਰੀ ਜਾ ਵੜੀ ਦੂਏ ਦਿਨ। ਕਚਹਿਰੀ ਜਾ ਕੇ ਤੇ ਰਾਜੇ ਰਾਣੀ ਨੇ ਬੋਲੀ, ਔਖੀ ਭਾਰੀ ਹੋਈ ਵੀ ਤੂੰ ਮੈਥੋਂ ਬਿਨਾਂ ਪੁੱਛੇ ਤੋਂ ਕਿਉਂ ਵਿਆਹ ਕੇ ਲਿਆਇਆ ਸਾਧ ਦੀ ਕੁੜੀ? ਵਜ਼ੀਰ ਨੇ ਕਿਹਾ, ਵਜ਼ੀਰ ਆਂਹਦਾ, ਭਾਈ ਕੋਈ ਗੱਲ ਨਹੀਂ, ਇਹਨੇ ਤਾਂ ਦੋ ਹੀ ਕਰਾਏ ਆ, ਜਿਹੜੇ ਰਾਜੇ ਰਾਣੀਆਂ, ਰਾਜੇ ਰਾਣੇ ਛੇ ਛੇ ਸੱਤ ਸੱਤ ਕਰਾ ਲੈਂਦੇ ਆ। ਤੂੰ ਕਾਹਤੋਂ ਗਰਮ ਹੁੰਨੀ ਆ? ਚੱਲ ਮੁੜ ਆਈ। ਮੁੜ ਕੇ ਆ ਕੇ ਤੇ ਬਹਿ ਕੇ ਰੋਣ ਲੱਗ ਗਈ। ਉਹ ਬੈਠੀ ਰੋਣ ਲੱਗ ਗਈ ਤੇ ਮੁੰਡਾ ਬਾਹਰੋਂ ਆਇਆ, ਛੋਟਾ ਜਿਹਾ ਮੁੰਡਾ ਖੇਡਦਾ ਖੇਡਦਾ। ਮੁੰਡਾ ਜਾ ਕੇ ਬੁੱਕਲ 'ਚ ਵੜ ਗਿਆ।
ਅੱਛਾ ਜੀ।
ਗੱਲ ਸੁਣਨ ਵਾਲੀ ਆ ਇਹ। ਜਦੋਂ ਬੁੱਕਲ 'ਚ ਵੜ ਗਿਆ, ਕਹਿੰਦਾ, ਮੰਮੀ, ਵੀ ਤੂੰ ਕਾਹਤੋਂ ਰੋਨੀ ਆ, ਕੀ ਹੋ ਗਿਆ? ਆਂਹਦੀ, ਪੁੱਤ, ਮੈਂ ਕੀ ਰੋਨੀ ਆ, ਤੇਰਾ ਇੱਥੇ ਕੋਈ ਨਹੀਂ, ਨਾ ਤੇਰਾ ਪਿਓ, ਨਾ ਤੇਰੀ ਮਾਂ, ਨਾ ਤੇਰਾ ਕੋਈ ਸਗਾ ਸੋਧਰਾ, ਨਾ ਤੇਰੀ ਭੈਣ, ਨਾ ਤੇਰਾ ਕੋਈ ਭਰਾ, ਨਾ ਕੋਈ ਤੇਰਾ ਚਾਚਾ, ਨਾ ਤਾਇਆ, ਨਾ ਦਾਦਾ, ਨਾ ਪੜਦਾਦਾ, ਤੇਰਾ ਕੋਈ ਨਹੀਂ, ਤੇਰਾ ਇੱਕ ਰੱਬ ਆ, ਤੇਰਾ ਇੱਕ ਮਹਾਰਾਜ ਆ। ਜੋ ਇੰਨੀ ਗੱਲ ਕਹੀ ਤੇ ਮੁੰਡਾ ਤਾਂ ਬੁੱਕਲ ਚੋਂ ਨਿਕਲ ਗਿਆ। ਬੁੱਕਲ ਚੋਂ ਨਿਕਲ ਕੇ ਤੇ ਭੱਜ ਲਿਆ। ਭੱਜ ਲਿਆ ਤੇ ਫੇਰ ਰੌਲਾ ਪਾਉਣ ਲੱਗ ਗਈ, ਮੁੰਡਾ ਗਿਆ, ਮੁੰਡਾ ਗਿਆ, ਮੁੰਡਾ ਗਿਆ। ਰਾਜਾ ਕਚਹਿਰੀ 'ਚ, ਰਾਜੇ ਨੂੰ ਪਤਾ ਲੱਗਿਆ, ਲੋਕਾਂ ਨੇ ਦੱਸਿਆ ਵੀ ਤੇਰਾ ਮੁੰਡਾ ਭੱਜ ਗਿਆ, ਸ਼ਹਿਰ ਲੰਘ ਗਿਆ ਉਹ ਤਾਂ। ਰਾਜੇ ਨੇ ਮਗਰ ਬੰਦੇ ਬੁੰਦੇ ਭੇਜੇ ਵੀ ਜਾਓ ਭਾਈ, ਮਗਰ ਡੱਕਰੇ। ਉਹਨਾਂ ਨੇ ਆ ਕੇ ਫੜਿਆ, ਪਰ ਨਹੀਂ ਮੁੜਿਆ।
ਜੋ ਨਾ ਮੁੜਿਆ, ਕਿਸੇ ਦੇ ਆਖੇ ਨਾ ਲੱਗਿਆ ਤੇ ਜੰਗਲ 'ਚ ਵੜ ਗਿਆ। ਜੰਗਲਾਂ 'ਚ ਤੁਰਿਆ ਜਾਂਦਾ। ਮੂਹਰੇ ਫਿਰ ਉਹਨੂੰ ਨਾਰਦ ਮਿਲਿਆ। ਨਾਰਦ ਮੁਨੀ, ਸ਼ਿਵ ਜੀ ਦਾ ਪੋਤਾ। ਉਹ ਮਿਲਿਆ, ਉਹਨੇ ਫਿਰ ਬਹੁਤ ਡਰਾਇਆ। ਬੱਚਾ ਨਰਮ ਸੀ, ਉਹ ਆਂਹਦਾ ਕਿੱਧਰ ਚੱਲਿਆ? ਉਹ ਆਂਹਦਾ ਮੈਂ ਤਾਂ ਭਗਤੀ ਕਰਨੀ ਆ, ਮੈਂ ਤਾਂ ਭਗਵਾਨ ਨੂੰ ਮਿਲਣਾ, ਮੇਰਾ ਇੱਥੇ ਕੋਈ ਨਹੀਂ। ਉਹ ਕਹਿੰਦਾ ਤੂੰ ਆਪਦੀ ਮਾਂ ਕੋਲੇ ਜਾ, ਤੂੰ ਪਿਓ ਕੋਲੇ ਜਾ, ਆਪਦੇ ਘਰੇ ਜਾ। ਆਂਹਦਾ ਨਾ ਮੇਰਾ ਘਰ, ਨਾ ਪਿਓ, ਨਾ ਕੋਈ ਨਹੀਂ ਮੇਰਾ, ਮੇਰਾ ਤਾਂ ਇੱਕ ਭਗਵਾਨ ਆ। ਬੜੇ ਉਹਨੇ ਡਰਾਵੇ ਦਿੱਤੇ, ਤੈਨੂੰ ਸ਼ੇਰ ਮਾਰ ਦੇਣਗੇ, ਤੈਨੂੰ ਹਾਥੀ ਮਾਰ ਦੇਣਗੇ, ਉਹ ਕਰ ਦੇਣਗੇ। ਨਾ ਮੁੜਿਆ। ਦੂਰ ਜਾ ਕੇ ਫਿਰ ਇੱਕ ਦਰਖਤ ਸੀ ਜੰਗਲ ਦੇ ਵਿੱਚ, ਉਹਦੇ ਥੱਲੇ ਬਹਿ ਗਿਆ। ਉੱਥੇ ਇਉਂ ਦੱਸਿਆ ਵਿਆ, ਕਥਾ ਵਾਲੇ ਵੀ ਦੱਸਦੇ ਆ, 13 ਦਿਨ ਐਈਂ ਬੈਠਾ ਰਿਹਾ, ਨਾ ਪਾਣੀ ਨਾ ਧਾਣੀ, ਰੋਟੀ ਟੁੱਕ ਦਾ ਕੀ ਹੋਣਾ ਸੀ, ਤੇ ਮਹਾਰਾਜ ਨੂੰ ਧਿਆਈ ਗਿਆ। 13ਵੇਂ ਦਿਨ ਫਿਰ ਮਹਾਰਾਜ ਗਿਆ ਸਾਧ ਬਣ ਕੇ। ਉਹ ਕਹਿੰਦਾ, ਬੱਚਾ, ਕੀ ਗੱਲ ਆ? ਜਾ ਤੂੰ ਘਰੇ ਜਾ ਵੜਾ, ਤੇਰੀ ਉਮਰ ਨਰਮ ਆ। ਉਹ ਆਂਹਦਾ, ਨਹੀਂ ਜੀ, ਮੈਂ ਨਾ ਮੇਰਾ ਘਰ ਆ, ਨਾ ਮੇਰਾ ਬਾਰ ਆ, ਨਾ ਮੇਰਾ ਪਿਓ, ਨਾ ਭਰਾ, ਕੋਈ ਨਹੀਂ। ਮੈਂ ਤਾਂ ਇੱਕ ਮਹਾਰਾਜ ਆ ਮੇਰਾ ਤਾਂ। ਉਹ ਆਂਹਦਾ, ਫਿਰ ਇਉਂ ਕਰ ਬੱਚਾ, ਜੇ ਮਹਾਰਾਜ ਆ ਤਾਂ ਐਸ ਦਿਸ਼ਾ ਨੂੰ ਨਿਕਲ ਜਾ। ਅਗਲੀ ਵਾਟ ਤੇ ਜਾ ਕੇ ਇੱਕ ਦਰਿਆ, ਦਰਿਆ ਤੇ ਇੱਕ ਮਹਿਲ ਆ, ਉਹ ਮਹਿਲਾਂ ਜਾ ਵੜਾ। ਉਹ ਮਹਿਲਾਂ 'ਚ ਤੈਨੂੰ ਕੁੱਲ ਚੀਜ਼ ਮਿਲੂ, ਐਟੋਮੈਟਿਕ ਮਿਲੂ। ਜੋ ਵੀ ਯਾਦ ਕਰੇਗਾ ਤੈਨੂੰ ਰੋਟੀ ਟੁੱਕ ਸਭ ਤੈਨੂੰ ਥਾਲ ਲੱਗੇ ਆਉਣਗੇ, ਉੱਥੇ ਜਾ ਤੂੰ। ਫੇਰ ਭਾਈ ਉੱਥੋਂ ਜਿਉਂ ਤੁਰਿਆ, ਉੱਥੇ ਜਾ ਪਿਆ। ਉੱਥੇ ਜਾ ਕੇ ਭਗਤੀ ਕਰਿਆ ਕਰੇ, ਜਿਹੜੀ ਚੀਜ਼ ਦੀ ਇੱਛਾ ਯਾਦ ਕਰਿਆ ਕਰੇ, ਉਹ ਥਾਲ ਲੱਗੇ ਆ ਜਾਇਆ ਕਰੇ। ਫਿਰ ਉੱਥੇ ਇਹਨੇ ਬਹੁਤ ਚਿਰ ਪਾਠ ਤਪ ਕਰਿਆ। ਤਪ ਕਰਕੇ ਫਿਰ ਇਉਂ ਦੱਸਦੇ ਰਾਤ ਨੂੰ 12 ਵਜੇ, ਰਾਤ ਦੇ 12 ਵਜੇ ਸੀ ਜਦੋਂ ਜਾ ਕੇ ਧਰੂੰ ਤਾਰਾ ਬਣ ਕੇ ਖੜ੍ਹ ਗਿਆ। ਇਹ ਧਰੂੰ ਤਾਰੇ ਦੀ ਆ। ਇਹ ਇੱਥੋਂ ਧਰੂੰ ਤਾਰਾ ਇਸ ਗੱਲੋਂ, ਕੋਈ ਕਹਿੰਦਾ ਐ ਹੋ ਗਿਆ, ਕੋਈ ਕਹਿੰਦਾ ਰਾਜੇ ਨੂੰ ਝੂਠਦਾ ਸੀ। ਨਹੀਂ, ਨਹੀਂ। ਆਵਦੀ ਮਾਂ ਨੇ ਕਿਹਾ, ਜਦੋਂ ਪੈਂਦੀ ਰੋਂਦੀ ਸੀ, ਮਾਂ ਨੇ ਕਹਿਤਾ, ਆਂਹਦੀ ਨਾ ਤੇਰੀ ਮਾਂ, ਨਾ ਤੇਰਾ ਪਿਓ, ਨਾ ਭਰਾ, ਨਾ ਭਰੂ। ਉੱਥੋਂ ਜਾ ਕੇ ਇਹ ਧਰੂੰ ਤਾਰਾ ਭਗਤ ਬਣਿਆ।